ਇਹ ਸਾਰਾ ਕੁਝ ਹੋਇਆ ਹਿੰਦੁਸਤਾਨ ਦੇ ਵਿੱਚ ਇਹ ਸਾਰਾ ਕੁਝ ਹੋਇਆ ਇੰਡੀਆ ਦੇ ਵਿੱਚ ਸਾਡਾ ਮੁਲਕ ਪੰਜਾਬ ਆ ਸਾਡਾ ਮੁਲਕ ਖਾਲਸਤਾਨ ਆ ਜੇ ਸਾਡੇ ਪੰਜਾਬ ਦੇ ਵਿੱਚ ਸਾਡਾ ਕਤਲਿਆਮ ਜਾਂ ਸਾਡੀਆਂ ਪੀੜਾਂ ਨੇ ਜਾਂ ਸਾਡੇ ਬਹੁਤਾਤ ਗਿਣਤੀ ਨੇ ਕਿਸੇ ਦਾ ਕਤਲਿਆਮ ਕੀਤਾ ਤੇ ਤਾਂ ਦੱਸੋ ਜੇ ਅਸੀਂ ਕਿਸੇ ਦਾ ਜ਼ਬਰਜਨਾਹ ਕੀਤਾ ਪੰਜਾਬ ਮੁਲਕ ਦੇ ਵਿੱਚ ਤੇ ਤਾਂ ਦੱਸੋ ਇੱਥੇ ਥੋੜਾ ਜਿਹਾ ਕਰੈਕਟ ਕਰੀਏ ਇਹ ਕਹਿਆ ਕਰੀਏ ਅਸੀਂ ਉਸ ਮੁਲਕ ਦੇ ਗੁਲਾਮ ਆ ਜਿਨ੍ਹਾਂ ਨੇ ਸਾਡੇ ਨਾਲ ਇਹ ਸਭ ਕੁਝ ਕੀਤਾ ਸੋ ਆਪਣਾ ਮੁਲਕ ਸਾਫ਼ ਕਰੋ ਹਿੰਦੁਸਤਾਨ ਸਾਡਾ ਮੁਲਕ ਨਹੀਂਗਾ ਜਿਹੜੀ ਡੈਮੋਕ੍ਰੇਸੀ ਨੂੰ ਬਹਾਲ ਕਰਨ ਦੀ ਗੱਲ ਇੱਥੇ ਚੱਲਦੀ ਆ ਇਹ ਵੀ ਇੱਕ ਤਰਾਸ ਦੀ ਆ ਵੇਖੋ ਸਾਡੀ ਪੰਜਾਬ ਦੀ ਸਿੱਖਾਂ ਦੀ ਤਰਾਸ ਦੀ ਆ ਵੀ ਜਿਹੜਾ ਇੰਡੀਆ ਆਪਣੇ ਆਪ ਨੂੰ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰੀ ਕਹਿੰਦਾ ਜਿਸ ਮੁਲਕ ਦੇ ਅਸੀਂ ਗੁਲਾਮ ਆ ਉਸ ਮੁਲਕ ਦੀ ਗੁਲਾਮੀ ਦੇ ਵਿੱਚ ਰਾਜਨੀਤੀ ਨੂੰ ਬਹਾਲ ਕਰਾਉਣ ਦੇ ਲਈ ਵੀ ਸਿਖਾ ਨੂੰ ਮਿੰਤਾਾਂ ਤੇ ਤਰਲੇ ਤੇ ਸਟੇਜਾ ਲਾਉਣੀਆਂ ਪੈਂਦੀਆਂ ਤੇ ਫਿਰ ਕਾਹਦਾ ਲੋਕਤੰਤਰ ਐ ਕਾਹਦੀਆਂ ਖੁਸ਼ੀਆਂ ਨੇ ਸਾਡੇ ਲਈ ਕਾਹਦਾ ਇਹ ਲੋਕਤੰਤਰ ਐ ਕੋਈ ਲੋਕਤੰਤਰ ਨਹੀਂ ਗਾ ਚਲੋ ਜਿਹੜਾ ਅੱਜ ਦਾ ਪੁਆਇੰਟ ਆ ਮੈਂ ਉਹਦੇ ਤੇ ਆਵਾਂ ਸ਼੍ਰੋਮਣੀ ਕਮੇਟੀ ਦੀ ਜਿਹੜੀ ਚੋਣਾਂ ਨੇ ਇਹਦੀ ਬੁਨਿਆਦ ਇਹਦੀ ਇੱਕ ਖਰਾਬੀ ਜਿਹੜੀ ਜੜ ਹੈ ਜਿੱਥੇ ਉਹਨੂੰ ਵੀ ਸਾਨੂੰ ਫੜਨਾ ਚਾਹੀਦਾ ਇਹ ਜੜ ਜਿੱਥੇ ਇੰਡੀਅਨ ਸਿਸਟਮ ਹੈ ਜਿੱਥੇ ਭਾਰਤੀ ਸਿਸਟਮ ਹੈ ਅਸੀਂ ਕਹਿੰਨੇ ਆਂ ਵੀ ਇੰਡੀਆ ਦੀ ਪਾਰਲੀਮੈਂਟ ਸਾਡੀਆਂ ਚੋਣਾਂ ਨਹੀਂ ਕਰਾਉਂਦੀ ਪਰ ਉਹ ਕਿਉਂ ਨਹੀਂ ਕਰਾਉਂਦੀ ਇੱਕ ਸਵਾਲ ਆ ਕਿਉਂ ਨਹੀਂ ਕਰਾਉਂਦੀ ਉਹਦਾ ਸਾਰਾ ਇੱਕ ਮੋਟਾ ਜਿਹਾ ਜਵਾਬ ਦੇ ਦਿੰਦੇ ਆ ਵੀ ਜਦੋਂ ਤੱਕ ਉਹਨਾਂ ਕੋਲ ਬਾਦਲ ਵਰਗਾ ਨਹੀਂ ਆਊਗਾ ਉਹ ਚੋਣਾਂ ਨਹੀਂ ਕਰਾਉਣਗੇ ਇਹ ਵੀ ਗੱਲ ਠੀਕ ਆ ਪਰ ਫਿਰ ਇੱਕ ਸਵਾਲ ਬਣ ਜਾਂਦਾ ਵੀ ਜੇ ਬਾਦਲ ਵਰਗਾ ਵੀ ਉਹਨਾਂ ਦੇ ਕੋਲ ਹੋਵੇ ਜਾਂ ਨਹੀਂ ਹੋਵੇ ਤਾਂ 5 ਸਾਲ ਬਾਅਦ ਚੋਣਾਂ ਕਿਉਂ ਨਹੀਂ ਕਰਾਉਂਦੀ 5 ਸਾਲ ਬਾਅਦ ਵੀ ਤੇ ਬਾਦਲ ਵਰਗਾ ਚੁਣ ਕਿਉਂ ਬਾਹਰ ਹੀ ਸਕਦੇ ਉੱਤੇ ਉਹਦੀ ਬੁਨਿਆਦ ਉਹਦੀ ਜੜ ਜਿੱਥੇ ਪਈ ਆ ਉਹ ਸਾਡੇ ਐਕਟ ਚ ਪਈ ਆ ਜਿਹੜਾ 1925 ਵਾਲਾ ਹੈ ਜਿਨ੍ਹਾਂ ਨੇ ਪੜਿਆ ਉਹਨਾਂ ਨੂੰ ਪਤਾ ਆ ਔਰ 1925 ਦੇ ਵਿੱਚ ਤੇ ਹਿੰਦੁਸਤਾਨ ਦਾ ਰਾਜ ਨਹੀਂ ਇਹਦਾ ਮਤਲਬ ਸਾਡੇ ਕੋਲੋਂ ਗਲਤੀ ਦੇ ਵਿੱਚ ਕਿਤੇ ਨਾ ਕਿਤੇ ਗਲਤੀ ਹੋਈ ਆ ਕਾਲੀ ਦੇ ਵਿੱਚ ਉਹ ਗਲਤੀ ਕਿੱਥੇ ਹੋਈ ਜਿੱਥੇ ਅਸੀਂ ਆਪਣੇ ਐਕਟ ਦੇ ਵਿੱਚ ਇਹ ਗੱਲ ਪ੍ਰਵਾਨ ਕਰ ਲਈ ਕਿ ਸ਼੍ਰੋਮਣੀ ਕਮੇਟੀ ਦਾ ਹਾਊਸ ਜਿਹੜਾ ਆ ਉਹਦੀਆਂ ਚੋਣਾਂ 5 ਸਾਲ ਬਾਅਦ ਹੋਣਗੀਆਂ ਪਰ ਅੱਗੇ ਉਹਨਾਂ ਇੱਕ ਗੱਲ ਲਿਖੀ ਜਿਹੜੀ ਅਗਲੀ ਲਾਈਨ ਹੈ ਉਹ ਬੜੀ ਖਤਰਨਾਕ ਆ ਪਰ ਪਰ ਪਾ ਕੇ ਉਹਨਾਂ ਕਿਹਾ ਜਦੋਂ ਤੱਕ ਅਗਲਾ ਹਾਊਸ ਨਹੀਂ ਚੁਣਿਆ ਜਾਂਦਾ ਤੇ ਪਿਛਲਾ ਹਾਊਸ ਕੰਮ ਕਰਦਾ ਰਹੂਗਾ ਇਹਦਾ ਮਤਲਬ ਕੀ ਹੋ ਗਿਆ ਕਿ 5 ਸਾਲ ਤੋਂ ਜੇ ਖਿੱਚਣਾ ਹੋਵੇ ਤੇ ਪਿਛਲੇ ਉਸ ਨੂੰ ਇਹ ਪਾਵਰ ਦੇ ਦੇ ਤੀ ਵੀ ਤੂੰ ਹਣ ਅੱਗੇ ਭਾਵੇਂ 10 ਸਾਲ ਤੇ 15 ਸਾਲ ਲੱਗਾ ਰਹੇ ਸੋ ਸਾਨੂੰ ਉਹ ਵੀ ਦੂਰ ਕਰਨਾ ਪੈਣਾ ਜਦਨ ਕਿਤੇ ਸਾਡੇ ਕੋਲ ਤਾਕਤ ਆਵੇ ਹੁਣ ਭਾਜਪੀ ਜਾਂ ਜਿਹੜਾ ਹਿੰਦੁਸਤਾਨ ਆ ਉਹਨੇ ਆਪਣੀ ਪ੍ਰੈਕਟਿਸ ਬਦਲ ਲਈ ਆ ਇਹ ਗੱਲਾਂ ਹੁਣ ਮੈਨੂੰ ਲੱਗਦਾ ਸਾਨੂੰ ਇੱਕ ਪਾਸੇ ਰੱਖ ਦੇਣੀਆਂ ਚਾਹੀਦੀਆਂ ਸਾਨੂੰ ਸਮਝ ਲੈਣੀਆਂ ਚਾਹੀਦੀਆਂ ਹੁਣ ਉਹਨੂੰ ਬਾਦਲ ਵਰਗੇ ਨਹੀਂ ਚਾਹੀਦੇ ਅਸੀਂ ਕਹਿੰਨੇ ਵੀ ਜਦਨ ਉਹਨਾਂ ਨੂੰ ਬਾਦਲ ਵਰਗੇ ਮਿਲਣਗੇ ਚੋਣਾ ਕਰਾਉਣਗੇ ਨਹੀਂ ਹੁਣ ਉਹਨਾਂ ਨੇ ਵਿਸਾਖੀਆਂ ਦਾ ਸਹਾਰਾ ਲੈਣਾ ਛੱਡਤਾ ਆ ਹੁਣ ਬਾਦਲ ਧਿਰ ਵੇਖੋ ਤੁਸੀਂ ਇਸ ਟਾਈਮ ਬਾਦਲ ਧਿਰ ਵੀ ਤਾਂ ਹੈਗੀ ਆ ਨਾ ਜਦ ਜਿੱਦਣ ਸੀਗਾ ਬਾਦਲ ਉਹਦਣ ਕਿੜੀਆਂ ਇਹਨਾਂ 5 ਸਾਲ ਬਾਅਦ ਚੋਣਾ ਕਰਾ ਲਈਆਂ ਕਾਰਨ ਕੀ ਆ ਕਾਰਨ ਇਹ ਆ ਵੀ ਉਹਨਾਂ ਨੂੰ ਇਹ ਲੱਗਾ ਜਾਂ ਉਹਨਾਂ ਨੂੰ ਇਹ ਲੱਗਦਾ ਆਏਗਾ ਵੀ ਅਸੀਂ ਕਿਸੇ ਦਾ ਸਹਾਰਾ ਕਿਉ ਲੈਣਾ ਸਿੱਧਾ ਆ ਤੇ ਉਹਨਾਂ ਨੇ ਆਪਣੇ ਸਿੱਧੇ ਬੰਦੇ ਲਿਆਂਦੇ ਤੁਸੀਂ ਵੇਖ ਲਓ ਹਿਊਰ ਸਾਹਿਬ ਦਾ ਹਾਲ ਕਮੇਟੀਆਂ ਦਾ ਹਰਿਆਣਾ ਸਾਡੇ ਗਵਾਂਡ ਚ ਆ ਦੱਸੋ ਕਿਸ ਨੂੰ ਭਲੇ ਖੜਾ ਰਹਿ ਗਿਆ ਵੀ ਭਾਜੀਪੀ ਤੋਂ ਵੱਖਰੇ ਨੇ ਦੂਜੇ ਤਖਤਾਂ ਦਾ ਹਾਲ ਵੇਖੋ ਸਾਡਾ ਕੀ ਆ ਤੇ ਉਹੀ ਕੰਮ ਹੋਣਾ ਉਹਨਾਂ ਨੇ ਇੱਥੇ ਕਰਨਾ ਹੁਣ ਉਹਨਾਂ ਨੇ ਸਾਡੇ ਵਿੱਚੋਂ ਕਮਜ਼ੋਰ ਨਹੀਂ ਲੱਭਣੇ ਉਹਨਾਂ ਆਪਣੇ ਤਿਆਰ ਕੀਤੇ ਬੰਦੇ ਸਾਡੇ ਇੱਥੇ ਲਿਆ ਕੇ ਫਿੱਟ ਕਰਨੇ ਆ ਤੇ ਉਹਦੇ ਤੇ ਉਹਨਾਂ ਦਾ ਜ਼ੋਰ ਲੱਗਾ ਆ ਤੇ ਇਹ ਪਹਿਲੀ ਵਾਰੀ ਨਹੀਂ ਹੋਇਆ ਸਾਡੇ ਨਾਲ ਕਿ ਇੱਥੇ 11-12 ਸਾਲ ਦਾ ਜਾਂ 15 ਸਾਲ ਦਾ ਸਮਾਂ ਪੈ ਗਿਆ ਉਹਨਾਂ ਤੇ ਸਾਡੀਆਂ ਵੋਟਾਂ ਨਾਲ ਜਾਣ ਮਾਨ ਸਾਹਿਬ ਬੈਠੇ ਨੇ ਸਾਡਾ ਤਾਂ ਚਲੋ ਉਹਨਾਂ ਦਾ ਜਨਮ ਨਹੀਂ ਹੋਇਆਗਾ ਤੁਹਾਨੂੰ ਯਾਦ ਹੋਊਗਾ ਸਾਰੇ ਬਜ਼ੁਰਗਾਂ ਨੂੰ 1979 ਦੀ ਹੋਈ ਚੋਣ 1996 'ਚ ਜਾ ਕੇ ਦੁਬਾਰਾ ਹੋਈ 17-18 ਸਾਲ ਬਾਅਦ ਸੋ ਇਹ ਸਾਡੇ ਨਾਲ ਐਵੇਂ ਚੱਲਦਾ ਰਹਿਣਾ। ਸਮੱਸਿਆ ਇਹ ਆ ਕਿ ਸਾਡੀਆਂ ਚੋਣਾ ਕਰਵਾਉਣ ਦੇ ਲਈ ਅਸੀਂ ਖੁਦ ਉਹਨੇ ਸਮਰੱਥ ਨਹੀਂ ਗਏ। ਸਾਡਾ ਫੈਸਲਾ ਇੰਡੀਆ ਦੀ ਪਾਰਲੀਮੈਂਟ ਕਰਦੀ। ਸੋ ਸਾਨੂੰ ਆਪਣੇ ਫੈਸਲੇ ਇੰਡੀਆ ਦੀ ਜੰਗਲ ਦੇ ਵਿੱਚੋਂ ਬਾਹਰ ਕੱਢਣੇ ਪੈਣਗੇ। ਸਾਡੀ ਹਰ ਤਾਕਤ ਇੰਡੀਆ ਨੇ ਆਪਣੇ ਕੰਟਰੋਲ 'ਚ ਰੱਖੀ ਹੋਈ ਹੈ। ਗੁਰਦੁਆਮ ਸਾਡੇ ਗੁਰਦੁਆਰੇ ਸਾਡੇ ਰਬੰਦ ਕਿੰਨਾ ਦੇ ਹੱਥਾਂ 'ਚ ਦੇਣਾ ਕਦੋਂ ਦੇਣਾ ਸਾਡੀਆਂ ਵੋਟਾਂ ਕਦੋਂ ਕਰਾਉਣੀਆਂ ਉਹ ਤਾਂ ਕੌਣ ਕਰਦਾ ਦਿੱਲੀ ਇੰਡੀਆ ਦੀ ਪਾਰਲੀਮੈਂਟ ਜ਼ਮੀਨ ਸਾਡੀ ਇਹਦੇ ਉੱਤੇ ਕਿਸ ਤਰ੍ਹਾਂ ਦਾ ਕਾਨੂੰਨ ਲਾਗੂ ਹੋਣਾ ਤੈ ਕੌਣ ਕਰਦਾ ਦਿੱਲੀ ਸਾਡੇ ਪਾਣੀ ਇਹਨਾਂ ਨੂੰ ਕਿੱਥੇ ਵਰਤਣਾ ਕਿਵੇਂ ਵਰਤਣਾ ਤੈ ਕੌਣ ਕਰਦਾ ਦਿੱਲੀ ਸਾਡਾ ਬਾਰਡਰ ਨਾਲ ਦਾ ਏਰੀਆ ਬੀਐਸਐਫ ਦੀਆਂ ਤਾਕਤਾਂ ਵਧਾ ਕੇ ਸਾਡੇ ਸ਼ਹਿਰਾਂ ਦੇ ਵਿੱਚ ਵਾੜਤਾ ਅੰਮ੍ਰਿਤਸਰ ਵੀ ਉਹਦੇ ਵਿੱਚ ਵਾੜਤਾ ਕੌਣ ਤੈਅ ਕਰਦਾ ਦਿੱਲੀ ਜਿਹੜਾ ਵੀ ਚੜਾ ਪੰਜਾਬ ਬਚ ਗਿਆ ਉਥੇ ਐਨਆਈਏ ਵਰਗਿਆਂ ਨੂੰ ਅੰਨੀਆਂ ਤਾਕਤਾਂ ਦਿੱਤੀਆਂ ਤੇ ਐਨਆਈਏ ਦੀ ਤਾਕਤ ਦੇਖੋ ਤੁਸੀਂ ਅਸੀਂ ਕਈ ਵਾਰੀ ਪਾਵਰ ਲੈਣ ਦੇ ਲਈ ਬੜੇ ਹੁੰਨੇ ਆ ਵੀ ਸਾਨੂੰ ਪਾਵਰ ਲੈਣੀ ਚਾਹੀਦੀ ਹੈ ਉਹ ਠੀਕ ਹੈ ਆਪਣੀ ਲੜਾਈ ਦਾ ਇੱਕ ਹਿੱਸਾ ਰੱਖੋ ਪਰ ਨਾਲ ਦੀ ਨਾਲ ਰਿਐਲਿਟੀ ਨੂੰ ਵੀ ਸਮਝੋ ਪਾਵਰ ਪੰਜਾਬ ਦੇ ਮੁੱਖ ਮੰਤਰੀ ਦੀ ਇਸ ਟਾਈਮ ਇੰਨੀ ਕਿਹਾ ਕਿ ਐਨਆਈਏ ਦੀ ਗੱਡੀ ਦਿੱਲੀੋਂ ਚੱਲੇ ਤੇ ਪੰਜਾਬ ਦਾ ਮੁੱਖ ਮੰਤਰੀ ਉਸ ਗੱਡੀ ਨੂੰ ਡੱਕ ਨਹੀਂ ਸਕਦਾ ਤੇ ਪੰਜਾਬ ਪੁਲਿਸ ਦੀ ਪਾਵਰ ਇੰਨੀ ਕਿਹਾ ਕਿ ਉਹ ਸਿਰਫ ਐਨਆਈਏ ਦੀ ਗੱਡੀ ਨੂੰ ਰਾਹ ਦੱਸ ਸਕਦੇ ਆ ਵੀ ਤੂੰ ਜਿਹਦੇ ਘਰ ਜਾਣਾ ਉਹਦਾ ਘਰ ਹੋਈ ਡੱਕ ਨਹੀਂ ਸਕਦੇ ਇੰਡੀਆ ਦੀ ਇੱਕ ਏਜੰਸੀ ਦੀ ਪਾਵਰ ਇੰਨੀ ਉਹਨੇ ਤੇ ਪੰਜਾਬ ਨੂੰ ਸਾਡੇ ਵਰਗੇ ਲੋਕਾਂ ਨੂੰ ਚਾਰੇ ਪਾਸਿਓਂ ਘੇਰਿਆ ਆ ਤੇ ਅਸੀਂ ਕੀ ਕਰਦੇ ਪਏ ਸੋ ਅਸੀਂ ਸਮਝੀਏ ਜਦੋਂ ਅਸੀਂ ਹਾਲ ਤੋਂ ਆਈ ਪੌਣੇ ਹ ਸਟੇਜਾਂ ਤੋਂ ਇਹ ਕਹਿੰਦੇ ਆ ਕਿ ਪੰਜਾਬ ਦੇ ਕੋਲੋਂ ਸਾਰੀਆਂ ਤਾਕਤਾਂ ਖੋਈਆਂ ਜਾ ਰਹੀਆਂ ਐਨਆਈਏ ਦੀ ਜਿਹੜੀ ਛਾਪੇ ਮਾਰੀ ਹੋਈ ਤੁਸੀਂ ਉਹਨੂੰ ਸਾਰੀ ਨੂੰ ਗੱਲ ਨੂੰ ਸਮਝੋ ਇਹ ਪਹਿਲੀ ਵਾਰੀ ਨਹੀਂ ਹੋਈ ਤੇ ਆਖਰੀ ਵਾਰੀ ਨਹੀਂਗੀ ਯੂਐਫੀਏ ਪਹਿਲੀ ਵਾਰੀ ਨਹੀਂ ਲੱਗਾ ਤੇ ਆਖਰੀ ਵਾਰੀ ਨਹੀਂ ਲੱਗਾ ਐਨਐਸਐ ਪਹਿਲੀ ਵਾਰੀ ਨਹੀਂ ਲੱਗੀ ਤੇ ਆਖਰੀ ਵਾਰੀ ਨਹੀਂ ਲੱਗੀ ਇਹ ਲੱਗਣੀਆਂ ਨੇ ਸਾਡੇ ਉੱਤੇ ਪਰ ਜੇ ਹੁਣ ਇਹਦਾ ਅੱਗੇ ਹੱਲ ਕੀ ਆਵੇ ਇੱਕ ਹੱਲ ਤੇ ਉਹ ਆ ਜਿਹੜਾ ਅਸੀਂ ਸਾਰੀਆਂ ਸਟੇਜਾਂ ਤੋਂ ਕਹਿੰਦੇ ਆ ਪੀ ਖਾਲਸਪਤਾਨ ਤੋਂ ਬਿਨਾ ਸਾਡਾ ਕੋਈ ਹਾਲ ਨਹੀਂ ਤੇ ਹੁੰਦਾ ਵੀ ਐਵੇਂ ਪਰ ਸਮੱਸਿਆ ਉੱਥੇ ਆ ਜਾਂਦੀ ਜਦੋਂ ਇੱਕ ਵੱਡਾ ਹਿੱਸਾ ਸਿੱਖਾਂ ਦਾ ਸਾਡਾ ਹੀ ਸਾਨੂੰ ਮਤ ਦੇਣ ਲੱਗ ਪੈਂਦਾ ਵੀ ਨਹੀਂ ਜੀ ਤੁਸੀਂ ਤਾਂ ਖਾਲਸਪਤਾਨ ਦੀ ਗੱਲ ਕਰਕੇ ਤੇ ਮਾਹੌਲ ਖਰਾਬ ਕਰਨ ਦੀਆਂ ਗੱਲਾਂ ਕਰਦੇ ਹੋ ਤੇ ਇੱਥੋਂ ਤੱਕ ਚੱਲ ਜਾਂਦਾ ਹੈ ਵੀ ਇਹ ਵੀ ਕਹਿਣਾ ਪੈਂਦਾ ਜੀ ਸੰਤ ਜਰਨੈਲ ਸਿੰਘ ਨੇ ਤਾਂ ਕਦੀ ਖਾਲਸਪਤਾਨ ਮੰਗਿਆ ਨਹੀਂ ਜਿਹੜੀ ਗੱਲ ਜਿਹਾਰ ਨੇ ਕੀਤੀ ਇਹ ਆ ਸਿਸਟਮ ਦੀ ਗੁਲਾਮੀ ਵੀ ਹੁਣ ਸਾਡਾ ਯੋਰ ਲੱਗ ਗਿਆ ਵੀ ਸੰਤ ਜਰਨੈਲ ਸਿੰਘ ਨੂੰ ਵੀ ਇਹ ਤੈਅ ਕਰੀਏ ਵੀ ਹਿੰਦੁਸਤਾਨੀ ਆ ਉਹ ਪੀ ਉਹ ਮੁਲਕ ਦੇ ਵਿਰੋਧੀ ਨਹੀਂ ਪਿਓ ਨੇ ਤਾਂ ਖਾਲਸਾਤਨ ਮੰਗਿਆ ਨਹੀਂ ਜਿਹੜਾ ਸ਼ਖਸ ਸ਼ਹਾਦਤ ਦੇ ਗਿਆ ਆਕਾਲ ਤਖਤ ਦੇ ਇੱਕ ਫੌਜ ਦੇ ਖਿਲਾਫ ਲੜਦਿਆ ਮੁਲਕ ਦੇ ਖਿਲਾਫ ਲੜਦਿਆ ਸਾਡੇ ਪ੍ਰਚਾਰਕਾਂ ਦਾ ਜੋਰ ਲੱਗ ਗਿਆ ਸਟੇਜਾਂ ਤੋਂ ਕਹਿੰਦਿਆਂ ਕਹਿੰਦਿਆਂ ਵੀ ਉਹਨੇ ਤਾਂ ਕਦੀ ਖਾਲਸਾਤਨ ਨਹੀਂ ਮੰਗਿਆ ਦੱਸੋ ਸਗੋ ਖਾਲਸਾਤਨ ਤੇ ਇੱਕ ਮਾਣ ਵਾਲੀ ਗੱਲ ਆ ਸਾਡੇ ਵਾਸਤੇ ਅਸੀਂ ਉਹਨੂੰ ਬਦਨਾਮੀ 'ਚ ਕਦੋਂ ਦਾ ਲੈ ਗਏ ਆ ਪਿਸੰਤਾ ਦੇ ਨਾਲ ਖਾਲਸਾਤਨ ਜੋੜ ਕੇ ਉਹਨਾਂ ਦੀ ਸ਼ਖਸੀਅਤ ਨੂੰ ਬਦਨਾਮ ਕੀਤਾ ਜਾ ਰਿਹਾ ਇਹ ਕਿੰਨੇ ਵਾੜਿਆ ਸਾਡੇ ਮਨਾਂ 'ਚ ਸਿਸਟਮ ਨੇ ਵਾੜਿਆ ਤੋ ਖਾਲਸਤਾਨੀ ਹੋਣਾ ਮਾਣ ਦੇ ਨਾਲ ਕਹੋ ਤੇ ਖਾਲਸਤਾਨ ਦੇ ਲਈ ਲੜੋ ਪਰ ਉਸ ਲੜਾਈ ਦੇ ਵਿੱਚ ਵਿੱਚ ਜਿਹੜੀਆਂ ਇਹ ਲੜਾਈਆਂ ਨੇ ਨਿਕੀਆਂ ਨਿਕੀਆਂ ਇਹਨਾਂ ਨੂੰ ਵੀ ਨਾਲ ਸਾਨੂੰ ਕੈਰੀ ਕਰਨਾ ਪਏਗਾ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਆਣ ਚਾਹੀਆਂ ਦੂਸਰੀਆਂ ਲੜਾਈਆਂ ਨੇ ਔਰ ਉਹਦੇ ਵਿੱਚ ਜਿਹੜਾ ਹੈ ਤੇ ਸੁਝਾਅ ਆ ਮੈਂ ਉਹਦੇ ਨਾਲ ਪੂਰੀ ਤਰ੍ਹਾਂ ਸਹਿਮਤ ਹਾਂ ਅਸੀਂ ਇਸ ਟਾਈਮ ਬਹੁਤ ਹਿੱਸਿਆਂ 'ਚ ਵੰਡੇ ਪਏ ਹਾਂ ਜਿਨ੍ਹਾਂ ਨੇ ਈਵਨ ਤੁਸੀਂ ਇਹ ਵੀ ਵੇਖੋ ਜਿਹੜੀਆਂ ਬੱਤੇ ਰਾਣੇ ਜਿਹੜੀਆਂ ਸਾਡੇ ਵਰਗੀਆਂ ਤੇ ਰਾਣੇ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਕਰਾਉਣ ਦੇ ਲਈ ਜ਼ੋਰ ਲਾ ਰਹੇ ਆ ਸਾਡੇ 'ਚ ਵੀ ਕਿੰਨੇ ਵੱਖਰੇਵੇਂ ਸੁ ਘੱਟੋ ਘੱਟ ਮੈਂ ਚਾਹੁੰਦਾ ਵੀ ਬੇਸ਼ੱਕ ਬਾਅਦ 'ਚ ਇਕੱਲੇ ਇਕੱਲੇ ਲੜ ਲੀਏ ਕੋਈ ਗੱਲ ਨਹੀਂ ਜੇ ਜਿਹੜੇ ਇਹ ਚਾਹੁੰਦੇ ਆ ਵੀ ਚੋਣਾਂ ਕਰਾਈਆਂ ਜਾਣ ਘੱਟੋ ਘੱਟ ਉਹ ਤੇ ਅਸੀਂ ਬੈਠੀਏ ਇੱਕ ਜਗ੍ਹਾ ਦੇ ਉੱਤੇ ਬਾਅਦ ਵਿੱਚ ਲੋਕਾਂ ਨੂੰ ਮੈਂ ਇੱਕ ਵੱਡੇ ਪਰਪੇਖ ਦੇ ਵਿੱਚ ਇਹ ਗੱਲ ਕਹਿ ਦੇਣੀ ਚਾਹੁੰਦਾ ਆ ਪੰਜਾਬ ਹਿੰਦੁਸਤਾਨ ਦੀ ਇਸ ਟਾਈਮ ਕਲੋਨੀਆਂ ਆ ਤੁਹਾਡਾ ਸਾਰਾ ਕੁਝ ਖੋਇਆ ਗਿਆ ਦਸੋਰ ਕਲੋਨੀ ਹੁੰਦੀ ਕੀ ਆ ਸਾਡੇ ਲੋਕ ਕਹਿੰਦਾ ਪੈਂਦੇ ਵੀ ਗੁਲਾਮੀ ਨਹੀਂ ਆ ਗਈ ਹੋਰ ਗੁਲਾਮੀ ਕੀ ਹੁੰਦਾ ਹੁਣ ਤੁਹਾਨੂੰ ਗੇੜੇ ਅਸੀਂ ਉਸ ਮੁਲਕ ਦੇ ਵਾਸੀ ਨਹੀਂ ਅਸੀਂ ਉਸ ਮੁਲਕ ਦੇ ਵਾਸੀ ਨਹੀਂ ਆ ਜਿੰਨਾ ਦੇ ਵਿੱਚ ਇਹ ਕੁਝ ਹੋਇਆ ਇਹ ਸਾਰਾ ਕੁਝ ਹੋਇਆ ਹਿੰਦੁਸਤਾਨ ਦੇ ਵਿੱਚ ਇਹ ਸਾਰਾ ਕੁਝ ਹੋਇਆ ਇੰਡੀਆ ਦੇ ਵਿੱਚ ਸਾਡਾ ਮੁਲਕ ਪੰਜਾਬ ਆ ਸਾਡਾ ਮੁਲਕ ਖਾਲਸਤਾਨ ਆ ਜੇ ਸਾਡੇ ਪੰਜਾਬ ਦੇ ਵਿੱਚ ਸਾਡਾ ਕਤਲਿਆ ਜਾਂ ਸਾਡੀਆਂ ਪੀੜਾਂ ਨੇ ਜਾਂ ਸਾਡੇ ਬਰਤਾਤ ਗੈਂਤੀ ਨੇ ਕਿਸੇ ਦਾ ਕਤਲਿਆਮ ਕੀਤਾ ਤੇ ਤਾਂ ਦੱਸੋ ਜੇ ਅਸੀਂ ਕਿਸੇ ਦਾ ਜ਼ਬਰਜਨਾ ਕੀਤਾ ਪੰਜਾਬ ਮੁਲਕ ਦੇ ਵਿੱਚ ਤੇ ਤਾਂ ਦੱਸੋ ਇੱਥੇ ਥੋੜਾ ਜਿਆ ਕਰੈਕਟ ਕਰੀਏ ਇਹ ਕਿਆ ਕਰੀਏ ਅਸੀਂ ਉਸ ਮੁਲਕ ਦੇ ਗੁਲਾਮ ਆ ਜਿਨ੍ਹਾਂ ਨੇ ਸਾਡੇ ਨਾਲ ਇਹ ਸਭ ਕੁਝ ਕੀਤਾ ਸੋ ਆਪਣਾ ਮੁਲਕ ਸਾਫ਼ ਕਰੋ ਹਿੰਦੁਸਤਾਨ ਸਾਡਾ ਮੁਲਕ ਨਹੀਂਗਾ ਜਿਹੜੀ ਡੈਮੋਕ੍ਰੇਸੀ ਨੂੰ ਬਹਾਲ ਕਰਨ ਦੀ ਗੱਲ ਇਥੇ ਚੱਲਦੀ ਆ ਇਹ ਵੀ ਇੱਕ ਤਰਾਸਦੀ ਆ ਵੇਖੋ ਸਾਡੀ ਪੰਜਾਬ ਦੀ ਸਿੱਖਾਂ ਦੀ ਤਰਾਸਦੀ ਆ ਵੀ ਜਿਹੜਾ ਇੰਡੀਆ ਆਪਣੇ ਆਪ ਨੂੰ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰੀ ਕਹਿੰਦਾ ਜਿਸ ਮੁਲਕ ਦੇ ਅਸੀਂ ਗੁਲਾਮ ਆ ਉਸ ਮੁਲਕ ਦੀ ਗੁਲਾਮੀ ਦੇ ਵਿੱਚ ਰਾਜਨੀਤੀ ਨੂੰ ਬਹਾਲ ਕਰਾਉਣ ਦੇ ਲਈ ਵੀ ਸਿੱਖਾਂ ਨੂੰ ਮਿੰਤਾਾਂ ਤੇ ਤਰਲੇ ਤੇ ਸਟੇਜਾਂ ਲਾਉਣੀਆਂ ਪੈਂਦੀਆਂ ਤੇ ਫਿਰ ਕਾਹਦਾ ਲੋਕਤੰਤਰ ਐ ਕਾਹ ਦੀਆਂ ਖੁਸ਼ੀਆਂ ਨੇ ਸਾਡੇ ਲਈ ਕਾਹਦਾ ਇਹ ਲੋਕਤੰਤਰ ਕੋਈ ਲੋਕਤੰਤਰ ਨਹੀਂ ਗਾ ਚਲੋ ਜਿਹੜਾ ਅੱਜ ਦਾ ਪੁਆਇੰਟ ਆ ਮੈਂ ਉਹਦੇ ਤੇ ਆਵਾਂ ਸ਼੍ਰੋਮਣੀ ਕਮੇਟੀ ਦੀ ਜਿਹੜੀ ਇਹ ਚੋਣਾਂ ਨੇ ਇਹਦੀ ਬੁਨਿਆਦ ਇਹਦੀ ਇੱਕ ਖਰਾਬੀ ਜਿਹੜੀ ਜੜ ਹੈ ਜਿੱਥੇ ਉਹਨੂੰ ਵੀ ਸਾਨੂੰ ਫੜਨਾ ਚਾਹੀਦਾ ਇਹ ਜੜ ਜਿੱਥੇ ਇੰਡੀਅਨ ਸਿਸਟਮ ਆ ਜਿੱਥੇ ਭਾਰਤੀ ਸਿਸਟਮ ਆ ਸੀ ਕਹਿੰਦੇ ਆ ਵੀ ਇੰਡੀਆ ਦੀ ਪਾਰਲੀਮੈਂਟ ਸਾਡੀਆਂ ਚੋਣਾਂ ਨਹੀਂ ਕਰੂਗੀ ਹਰੋਂ ਕਿਉਂ ਨਹੀਂ ਕਰਾਉਂਦੇ ਇੱਕ ਸਵਾਲ ਆ ਕਿਉਂ ਨਹੀਂ ਕਰਾਉਂਦੇ ਉਹਦਾ ਸਾਰਾ ਇੱਕ ਮੋਟਾ ਜਿਹਾ ਜਵਾਬ ਦੇ ਦਿੰਦੇ ਆ ਵੀ ਜਦੋਂ ਤੱਕ ਉਹਨਾਂ ਕੋ ਬਾਦਲ ਵਰਗਾ ਨਹੀਂ ਆਊਗਾ ਉਹ ਚੋਣਾ ਨਹੀਂ ਕਰਾਉਣਗੇ ਇਹ ਵੀ ਗੱਲ ਠੀਕ ਆ ਪਰ ਫਿਰ ਇੱਕ ਸਵਾਲ ਬਣ ਜਾਂਦਾ ਵੀ ਜੇ ਬਾਦਲ ਵਰਗਾ ਵੀ ਉਹਨਾਂ ਦੇ ਕੋਲ ਹੋਵੇ ਜਾਂ ਨਹੀਂ ਹੋਵੇ ਤਾਂ 5 ਸਾਲ ਬਾਅਦ ਚੋਣਾ ਕਿਉਂ ਨਹੀਂ ਕਰਾਉਂਦੀ 5 ਸਾਲ ਬਾਅਦ ਵੀ ਤੇ ਬਾਦਲ ਵਰਗਾ ਚੁਣ ਕੇ ਬਾਹਰ ਹੀ ਸਕਦੇ ਉੱਤੇ ਉਹਦੀ ਬੁਨਿਆਦ ਉਹਦੀ ਜੜ ਜਿੱਥੇ ਪਈ ਆ ਉਹ ਸਾਡੇ ਐਕਟ ਚ ਪਈ ਆ ਜਿਹੜਾ 1925 ਵਾਲਾ ਹੈ ਜਿਨ੍ਹਾਂ ਨੇ ਪੜਿਆ ਉਹਨਾਂ ਨੂੰ ਪਤਾ ਆ ਔਰ 1925 ਦੇ ਵਿੱਚ ਤੇ ਹਿੰਦੁਸਤਾਨ ਦਾ ਰਾਜ ਨਹੀਂ ਇਹਦਾ ਮਤਲਬ ਸਾਡੇ ਕੋਲੋਂ ਗਲਤੀ ਦੇ ਵਿੱਚ ਕਿਤੇ ਨਾ ਕਿਤੇ ਗਲਤੀ ਹੋਈ ਆ ਕਾਲੀ ਦੇ ਵਿੱਚ ਉਹ ਗਲਤੀ ਕਿੱਥੇ ਹੋਈ ਜਿੱਥੇ ਅਸੀਂ ਆਪਣੇ ਐਕਟ ਦੇ ਵਿੱਚ ਇਹ ਗੱਲ ਪ੍ਰਵਾਨ ਕਰ ਲਈ ਤੇ ਸ਼ਰੋਮਣੀ ਕਮੇਟੀ ਦਾ ਹਾਊਸ ਜੜਾਇਆ ਉਹਦੀਆਂ ਚੋਣਾਂ 5 ਸਾਲ ਬਾਅਦ ਹੋਣਗੀਆਂ ਪਰ ਅੱਗੇ ਉਹਨਾਂ ਇੱਕ ਗੱਲ ਲਿਖੀ ਜਿਹੜੀ ਅਗਲੀ ਲਾਈਨ ਆ ਉਹ ਬੜੀ ਖਤਰਨਾਕ ਆ ਪਰ ਪਾਰ ਪਾ ਕੇ ਉਹਨਾਂ ਨੇ ਕਿਹਾ ਜਦੋਂ ਤੱਕ ਅਗਲਾ ਹਾਊਸ ਨਹੀਂ ਚੁਣਿਆ ਜਾਂਦਾ ਤੇ ਪਿਛਲਾ ਹਾਊਸ ਕੰਮ ਕਰਦਾ ਰਹੂਗਾ ਇਹਦਾ ਮਤਲਬ ਕੀ ਹੋ ਗਿਆ ਵੀ 5 ਸਾਲ ਤੋਂ ਜੇ ਖਿਚਣਾ ਹੋਵੇ ਤੇ ਪਿਛਲੇ ਉਸ ਨੂੰ ਇਹ ਪਾਵਰ ਦੇ ਦਿੱਤੀ ਵੀ ਤੂੰ ਹਣ ਅੱਗੇ ਭਾਵੇਂ 10 ਸਾਲ ਤੇ 15 ਸਾਲ ਲੱਗਾ ਰ ਸੋ ਸਾਨੂੰ ਉਹ ਵੀ ਦੂਰ ਕਰਨਾ ਪੈਣਾ ਜਦਨ ਕਿਤੇ ਸਾਡੇ ਕੋਲ ਤਾਕਤ ਆਵੇ ਹੁਣ ਭਾਜਪੀ ਜਾਂ ਜਿਹੜਾ ਹਿੰਦੁਸਤਾਨ ਆ ਉਹਨੇ ਆਪਣੀ ਪ੍ਰੈਕਟਿਸ ਬਦਲ ਲਈ ਆ ਇਹ ਗੱਲਾਂ ਹੁਣ ਮੈਨੂੰ ਲੱਗਦਾ ਸਾਨੂੰ ਇੱਕ ਪਾਸੇ ਰੱਖ ਦੇਣੀਆਂ ਚਾਹੀਦੀਆਂ ਸਾਨੂੰ ਸਮਝ ਲੈਣੀਆਂ ਚਾਹੀਦੀਆਂ ਹੁਣ ਉਹਨੂੰ ਬਦਲ ਵਰਗੇ ਨਹੀਂ ਚਾਹੀਦੇ ਅਸੀਂ ਕਹਿੰਨੇ ਵੀ ਜਿੱਦਨ ਉਹਨਾਂ ਨੂੰ ਬਾਦਲ ਵਰਕੇ ਮਿਲਣਗੇ ਚੋਣਾ ਕਰਾਉਣਗੇ ਨਹੀਂ ਹੁਣ ਉਹਨਾਂ ਨੇ ਵਿਸਾਖੀਆਂ ਦਾ ਸਹਾਰਾ ਲੈਣਾ ਛੱਡਤਾ ਆ ਹੁਣ ਬਾਦਲ ਧਰ ਵੇਖੋ ਤੁਸੀਂ ਇਸ ਟਾਈਮ ਬਾਦਲ ਧਰ ਵੀ ਤੇ ਆ ਗਈ ਆ ਨਾ ਜਦ ਜਿੱਦਨ ਸੀਗਾ ਬਾਦਲ ਉਹਦਨ ਕਿੜੀਆਂ ਇਹਨਾਂ 5 ਸਾਲ ਬਾਅਦ ਚੋਣਾ ਕਰਾ ਲਈਆਂ ਕਾਰਨ ਕੀ ਆ ਕਾਰਨ ਇਹ ਆ ਵੀ ਉਹਨਾਂ ਨੂੰ ਇਹ ਲੱਗਾ ਜੇ ਉਹਨਾਂ ਨੂੰ ਇਹ ਲੱਗਦਾ ਆਏਗਾ ਵੀ ਅਸੀਂ ਕਿਸੇ ਦਾ ਸਹਾਰਾ ਕਿਉਂ ਲੈਣਾ ਸਿੱਧਾ ਉਹ ਤੇ ਉਹਨਾਂ ਨੇ ਆਪਣੇ ਸਿੱਧੇ ਬੰਦੇ ਲਿਆਂਦੇ ਤੁਸੀਂ ਵੇਖ ਲਓ ਯੂ ਸਰਬ ਦਾ ਹਾਲ ਕਮੇਟੀਆਂ ਦਾ ਹਰਿਆਣਾ ਸਾਡੇ ਗਵਾਂਡ ਚ ਦੱਸੋ ਕਿਸ ਨੂੰ ਭਲੇਖਾ ਰਹਿ ਗਿਆ ਭੀ ਬੀਜੇਪੀ ਤੋਂ ਵੱਖਰੇ ਨੇ ਦੂਜੇ ਤਖਤਾਂ ਦਾ ਹਾਲ ਵੇਖੋ ਸਾਡਾ ਕੀ ਆ ਤੇ ਉਹੀ ਕੰਮ ਹੋਣਾ ਨੇ ਇੱਥੇ ਕਰਨਾ ਹੁਣ ਉਹਨਾਂ ਨੇ ਸਾਡੇ ਵਿੱਚੋਂ ਕਮਜ਼ੋਰ ਨਹੀਂ ਲੱਭਣੇ ਉਹਨਾਂ ਆਪਣੇ ਤਿਆਰ ਕੀਤੇ ਬੰਦੇ ਸਾਡੇ ਇੱਥੇ ਲੈ ਆ ਕੇ ਫਿੱਟ ਕਰਨੇ ਆ ਤੇ ਉਹਦੇ ਤੇ ਉਹਨਾਂ ਦਾ ਜੋਰ ਲੱਗਾ ਆ ਤੇ ਇਹ ਪਹਿਲੀ ਵਾਰੀ ਨਹੀਂ ਆ ਸਾਡੇ ਨਾਲ ਕਿ ਇੱਥੇ 11-12 ਸਾਲ ਦਾ ਜਾਂ 15 ਸਾਲ ਦਾ ਸਮਾਂ ਪੈ ਗਿਆ ਹੁਣ ਤੇ ਸਾਡੀਆਂ ਵੋਟਾਂ ਨਾਲ ਜਾਣ ਮਾਨ ਸਾਹਿਬ ਬੈਠੇ ਨੇ ਸਾਡਾ ਤਾਂ ਚਲੋ ਉਦੋਂ ਦਾ ਜਨਮ ਨਹੀਂ ਹੈਗਾ ਤੁਹਾਨੂੰ ਯਾਦ ਹੋਊਗਾ ਸਾਰੇ ਬਜ਼ੁਰਗਾਂ ਨੂੰ 1979 ਦੀ ਹੋਈ ਚੋਣ 1996 'ਚ ਜਾ ਕੇ ਦੁਬਾਰਾ ਹੋਈ 17-18 ਸਾਲ ਬਾਅਦ ਸੋ ਇਹ ਸਾਡੇ ਨਾਲ ਐਵੇਂ ਚੱਲਦਾ ਰਹਿਣਾ ਸਮੱਸਿਆ ਇਹ ਆ ਕਿ ਸਾਡੀਆਂ ਚੋਣਾਂ ਕਰਵਾਉਣ ਦੇ ਲਈ ਅਸੀਂ ਖੁਦ ਉਹਨੇ ਸਮਰੱਥ ਨਹੀਂ ਗਏ ਸਾਡਾ ਫੈਸਲਾ ਇੰਡੀਆ ਦੀ ਪਾਰਲੀਮੈਂਟ ਕਰਦੀ ਸੋ ਸਾਨੂੰ ਆਪਣੇ ਫੈਸਲੇ ਇੰਡੀਆ ਦੀ ਜੰਗਲ ਦੇ ਵਿੱਚੋਂ ਬਾਹਰ ਕੱਢਣੇ ਪੈਣਗੇ ਸਾਡੀ ਹਰ ਤਾਕਤ ਇੰਡੀਆ ਨੇ ਆਪਣੇ ਕੰਟਰੋਲ ਚ ਰੱਖੀ ਹੋਈ ਹੈ ਗੁਰਦੁਆਰਾਂ ਸਾਡੇ ਗੁਰਦੁਆਰੇ ਸਾਡੇ ਪ੍ਰਬੰਧ ਕਿੰਨਾ ਦੇ ਹੱਥਾਂ ਚ ਦੇਣਾ ਕਦੋਂ ਦੇਣਾ ਸਾਡੀਆਂ ਵੋਟਾਂ ਕਦੋਂ ਕਰਾਉਣੀਆਂ ਉਹ ਤਾਂ ਕੌਣ ਕਰਦਾ ਦਿੱਲੀ ਇੰਡੀਆ ਦੀ ਪਾਰਲੀਮੈਂਟ ਜ਼ਮੀਨ ਸਾਡੀ ਇਹਦੇ ਉੱਤੇ ਕਿਸ ਤਰ੍ਹਾਂ ਦਾ ਕਾਨੂੰਨ ਲਾਗੂ ਹੋਣਾ ਤੈਅ ਕੌਣ ਕਰਦਾ ਦਿੱਲੀ ਸਾਡੇ ਪਾਣੀ ਇਹਨਾਂ ਨੂੰ ਕਿੱਥੇ ਵਰਤਣਾ ਕਿਵੇਂ ਵਰਤਣਾ ਤੈਅ ਕੌਣ ਕਰਦਾ ਦਿੱਲੀ ਸਾਡਾ ਬਾਰਡਰ ਨਾਲ ਦਾ ਏਰੀਆ ਬੀਐਸਐਫ ਦੀਆਂ ਤਾਕਤਾਂ ਵਧਾ ਕੇ ਸਾਡੇ ਸ਼ਹਿਰਾਂ ਦੇ ਵਿੱਚ ਵਾੜਤਾ ਅੰਮ੍ਰਿਤਸਰ ਵੀ ਉਹਦੇ ਵਿੱਚ ਵਾੜਤਾ ਕੌਣ ਤੈਅ ਕਰਦਾ ਦਿੱਲੀ ਜਿਹੜਾ ਵੀ ਚੜਾ ਪੰਜਾਬ ਬਚ ਗਿਆ ਉੱਥੇ ਐਨਆਈਏ ਵਰਗਿਆਂ ਨੂੰ ਅੰਨੀਆਂ ਤਾਕਤਾਂ ਦਿੱਤੀਆਂ ਤੇ ਐਨਆਈਏ ਦੀ ਤਾਕਤ ਦੇਖੋ ਤੁਸੀਂ ਅਸੀਂ ਕਈ ਵਾਰੀ ਪਾਵਰ ਲੈਣ ਦੇ ਲਈ ਬੜੇ ਹੁੰਨੇ ਆ ਵੀ ਸਾਨੂੰ ਪਾਵਰ ਲੈਣੀ ਚਾਹੀਦੀ ਹੈ ਉਹ ਠੀਕ ਹੈ ਆਪਣੀ ਲੜਾਈ ਦਾ ਇੱਕ ਹਿੱਸਾ ਰੱਖੋ ਪਰ ਨਾਲ ਦੀ ਨਾਲ ਰਿਐਲਿਟੀ ਨੂੰ ਵੀ ਸਮਝੋ ਪਾਵਰ ਪੰਜਾਬ ਦੇ ਮੁੱਖ ਮੰਤਰੀ ਵੀ ਇਸ ਟਾਈਮ ਇੰਨੀ ਕਹਿਆ ਕਿ NIA ਦੀ ਗੱਡੀ ਦਿੱਲੀੋਂ ਚੱਲੇ ਤੇ ਪੰਜਾਬ ਦਾ ਮੁੱਖ ਮੰਤਰੀ ਉਸ ਗੱਡੀ ਨੂੰ ਡੱਕ ਨਹੀਂ ਸਕਦਾ ਤੇ ਪੰਜਾਬ ਪੁਲਿਸ ਦੀ ਪਾਵਰ ਇੰਨੀ ਕਹਿਆ ਕਿ ਉਹ ਸਿਰਫ NIA ਦੀ ਗੱਡੀ ਨੂੰ ਰਾਹ ਦੱਸ ਸਕਦੇ ਆ ਵੀ ਤੂੰ ਜਿਹਦੇ ਘਰ ਜਾਣਾ ਉਹਦਾ ਘਰ ਉਹ ਹੀ ਡੱਕ ਨਹੀਂ ਸਕਦੇ ਇੰਡੀਆ ਦੀ ਇੱਕ ਏਜੰਸੀ ਦੀ ਪਾਵਰ ਇੰਨੀ ਉਹਨੇ ਤੇ ਪੰਜਾਬ ਨੂੰ ਸਾਡੇ ਵਰਗੇ ਲੋਕਾਂ ਨੂੰ ਚਾਰੇ ਪਾਸਿਓਂ ਘੇਰਿਆ ਆ ਤੇ ਅਸੀਂ ਕੀ ਕਰਦੇ ਪਏ ਤੋ ਅਸੀਂ ਸਮਝੀਏ ਜਦੋਂ ਅਸੀਂ ਹਾਲ ਤੋਂ ਆਈ ਪੌਣੇ ਹਸਤੇ ਜਾਂ ਤੋਂ ਇਹ ਕਹਿੰਦੇ ਆ ਕਿ ਪੰਜਾਬ ਦੇ ਕੋਲੋਂ ਸਾਰੀਆਂ ਤਾਕਤਾਂ ਖੋਈਆਂ ਜਾ ਰਹੀਆਂ ਐਨਆਈਏ ਦੀ ਜਿਹੜੀ ਛਾਪੇ ਮਾਰੀ ਹੋਈ ਤੁਸੀਂ ਉਹਨੂੰ ਸਾਰੀ ਨੂੰ ਗੱਲ ਨੂੰ ਸਮਝੋ ਇਹ ਪਹਿਲੀ ਵਾਰੀ ਨਹੀਂ ਹੋਈ ਤੇ ਆਖਰੀ ਵਾਰੀ ਨਹੀਂ ਗਈ ਯੂਐਫੀ ਇਹ ਪਹਿਲੀ ਵਾਰੀ ਨਹੀਂ ਲੱਗਾ ਤੇ ਆਖਰੀ ਵਾਰੀ ਨਹੀਂ ਲੱਗਾ ਐਨਐਸਐ ਪਹਿਲੀ ਵਾਰੀ ਨਹੀਂ ਲੱਗੀ ਤੇ ਆਖਰੀ ਵਾਰੀ ਨਹੀਂ ਲੱਗੀ ਇਹ ਲਗਣੀਆਂ ਨੇ ਸਾਡੇ ਉੱਤੇ ਪਰ ਜੇ ਹੁਣ ਇਹਦਾ ਅੱਗੇ ਹੱਲ ਕੀ ਆਵੇ ਇੱਕ ਹੱਲ ਤੇ ਉਹ ਆ ਜਿਹੜਾ ਅਸੀਂ ਸਾਰੀਆਂ ਸਟੇਜਾਂ ਤੋਂ ਕਹਿੰਦੇ ਆ ਪੀ ਖਾਲਸਪਤਾਨ ਤੋਂ ਬਿਨਾ ਸਾਡਾ ਕੋਈ ਹੱਲ ਨਹੀਂ ਤੇ ਹੁੰਦਾ ਵੀ ਐਵੇਂ ਪਰ ਸਮੱਸਿਆ ਉੱਥੇ ਆ ਜਾਂਦੀ ਜਦੋਂ ਇੱਕ ਵੱਡਾ ਹਿੱਸਾ ਸਿੱਖਾਂ ਦਾ ਸਾਡਾ ਹੀ ਸਾਨੂੰ ਮਤ ਦੇਣ ਲੱਗ ਪੈਂਦਾ ਵੀ ਨਹੀਂ ਜੀ ਤੁਸੀਂ ਤਾਂ ਖਾਲਸਪਤਾਨ ਦੀ ਗੱਲ ਕਰਕੇ ਤੇ ਮਾਹੌਲ ਖਰਾਬ ਕਰਨ ਦੀਆਂ ਗੱਲਾਂ ਕਰਦੇ ਤੇ ਇੱਥੋਂ ਤੱਕ ਚੱਲ ਜਾਂਦਾ ਹੈ ਵੀ ਇਹ ਵੀ ਕਹਿਣਾ ਪੈਂਦਾ ਜੀ ਸੰਤ ਜਰਨੈਲ ਸਿੰਘ ਨੇ ਤਾਂ ਕਦੀ ਖਾਲਸਪਤਾਨ ਮੰਗਿਆ ਨਹੀਂ ਜਿਹੜੀ ਗੱਲ ਜਹਾਰ ਨੇ ਕੀਤੀ ਇਹ ਆ ਸਿਸਟਮ ਦੀ ਗੁਲਾਮੀ ਵੀ ਹੁਣ ਸਾਡਾ ਜੋਰ ਲੱਗ ਗਿਆ ਵੀ ਸੰਤ ਜਰਨੈਲ ਸਿੰਘ ਨੂੰ ਵੀ ਇਹ ਤੈਅ ਕਰੀਏ ਵੀ ਹਿੰਦੁਸਤਾਨੀ ਆਓ ਕਿ ਉਹ ਮੁਲਕ ਦੇ ਵਿਰੋਧੀ ਨਹੀਂ ਕਿ ਉਹਨਾਂ ਨੇ ਖਾਲਸਾਤਨ ਮੰਗਿਆ ਨਹੀਂ ਜਿਹੜਾ ਸ਼ਖਸ ਸ਼ਹਾਦਤ ਦੇ ਗਿਆ ਅਕਾਲ ਤਖਤ ਦੇ ਇੱਕ ਫੌਜ ਦੇ ਖਿਲਾਫ ਲੜਦਿਆ ਮੁਲਕ ਦੇ ਖਿਲਾਫ ਲੜਦਿਆ ਸਾਡੇ ਪ੍ਰਚਾਰਕਾਂ ਦਾ ਜੋਰ ਲੱਗ ਗਿਆ ਸਟੇਜਾਂ ਤੋਂ ਕਹਿੰਦਿਆਂ ਕਹਿੰਦਿਆਂ ਵੀ ਉਹਨਾਂ ਨੇ ਕਦੀ ਖਾਲਸਾਤਨ ਨਹੀਂ ਮੰਗਿਆ ਦੱਸੋ ਸਗੋਂ ਖਾਲਸਾਤਨ ਤੇ ਇੱਕ ਮਾਣ ਵਾਲੀ ਗੱਲ ਆ ਸਾਡੇ ਵਾਸਤੇ ਅਸੀਂ ਉਹਨਾਂ ਨੂੰ ਬਦਨਾਮੀ ਚ ਕਦੋਂ ਦਾ ਲੈ ਗਏ ਆ ਕਿਸੰਤਾ ਦੇ ਨਾਲ ਖਾਲਸਾਤਨ ਜੋੜ ਕੇ ਉਹਨਾਂ ਦੀ ਸ਼ਖਸੀਅਤ ਨੂੰ ਬਦਨਾਮ ਕੀਤਾ ਜਾ ਰਿਹਾ ਇਹ ਕਿੰਨੇ ਵਾੜਿਆ ਸਾਡੇ ਮਨਾਂ ਚ ਸਿਸਟਮ ਨੇ ਵਾੜਿਆ ਸੋ ਖਾਲਸਤਾਨੀ ਹੋਣਾ ਮਾਣ ਦੇ ਨਾਲ ਕਹੋ ਤੇ ਖਾਲਸਤਾਨ ਦੇ ਲਈ ਲੜੋ ਪਰ ਉਸ ਲੜਾਈ ਦੇ ਵਿੱਚ ਵਿੱਚ ਜਿਹੜੀਆਂ ਇਹ ਲੜਾਈਆਂ ਨੇ ਨਿੱਕੀਆਂ ਨਿੱਕੀਆਂ ਇਹਨਾਂ ਨੂੰ ਵੀ ਨਾਲ ਸਾਨੂੰ ਕੈਰੀ ਕਰਨਾ ਪਏਗਾ ਸ਼੍ਰੋਮਣੀ ਕਮੇਟੀ ਦੀ ਚੋਣਾਂ ਆਣ ਚਾਹੀਏ ਦੂਸਰੀਆਂ ਲੜਾਈਆਂ ਨੇ ਔਰ ਉਹਦੇ ਵਿੱਚ ਜਿਹੜਾ ਤੇ ਸੁਝਾਅ ਆ ਮੈਂ ਉਹਦੇ ਨਾਲ ਪੂਰੀ ਤਰ੍ਹਾਂ ਸਹਿਮਤ ਹਾਂ ਅਸੀਂ ਇਸ ਟਾਈਮ ਬਹੁਤ ਹਿੱਸਿਆਂ 'ਚ ਵੰਡੇ ਪਏ ਹਾਂ ਜਿਨ੍ਹਾਂ ਨੇ ਇਵਨ ਤੁਸੀਂ ਇਹ ਵੀ ਵੇਖੋ ਜਿਹੜੀਆਂ ਬੱਤੇ ਰਾਣੇ ਜਿਹੜੀਆਂ ਸਾਡੇ ਵਰਗੀਆਂ ਤੇ ਰਾਣੇ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਕਰਾਉਣ ਦੇ ਲਈ ਜ਼ੋਰ ਲਾ ਰਹੇ ਆਂ ਸਾਡੇ ਚ ਵੀ ਕਿੰਨੇ ਵਖਰੇਵੇਂ ਸੁ ਘੱਟੋ ਘੱਟ ਮੈਂ ਚਾਹੁੰਦਾ ਵੀ ਬੇਸ਼ੱਕ ਬਾਅਦ ਚ ਇਕੱਲੇ ਇਕੱਲੇ ਲੜ ਲੀਏ ਕੋਈ ਗੱਲ ਨਹੀਂ ਜੇ ਜਿਹੜੇ ਇਹ ਚਾਹੁੰਦੇ ਆ ਵੀ ਚੋਣਾ ਕਰਾਈਆਂ ਜਾਣ ਘੱਟੋ ਘੱਟ ਉਹ ਤੇ ਅਸੀਂ ਬੈਠੀਏ ਇੱਕ ਜਗ੍ਹਾ ਦੇ ਉੱਤੇ ਬਾਅਦ ਵਿੱਚ ਲੋਕਾਂ ਨੂੰ ਮੈਂ ਇੱਕ ਵੱਡੇ ਪਰਪੇਖ ਦੇ ਵਿੱਚ ਇਹ ਗੱਲ ਕਹਿ ਦੇਣੀ ਚਾਹੁੰਦਾ ਆ ਪੰਜਾਬ ਹਿੰਦੁਸਤਾਨ ਦੀ ਇਸ ਟਾਈਮ ਕਲੋਨੀ ਆ ਤੁਹਾਡਾ ਸਾਰਾ ਕੁਝ ਖੋਇਆ ਗਿਆ ਦੱਸੋ